ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਬਾਈ ਬਲੌਗ ਆਪਾਂ ਹੁਣ 10-15 ਦਿਨ ਬਾਅਦ ਪਾਉਣ ਲੱਗੇ ਆਪਾਂ ਬਠਿੰਡੇ ਤੇ। ਹੁਣ ਛੁੱਟੀਆਂ ਮਿਲੀਆਂ ਵੀ ਤੀਆਂ ਲੋਹੜੀ ਕਰਕੇ, ਹੁਣ ਆਪਾਂ ਆਏ ਵੇ ਪਿੰਡ। ਤੇ ਹੁਣ ਮਿਲਾਉਂਦੇ ਤੁਹਾਨੂੰ ਨਿੰਮੇ ਹੋਰਾਂ ਨੂੰ। ਹੋਰ ਨਿੰਮੇ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ।
ਹੋਰ ਮਾਮਾ ਕਿੱਦਾਂ?
ਸਾਰਿਆਂ ਨੂੰ ਜੀ।
ਠੀਕ ਆ, ਧੁੱਪਾਂ ਸੇਕ ਰਹੇ ਹੈਂ?
ਹਾਂ, ਧੁੱਪਾਂ।
ਬੁਲਾ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੁਲਾ ਦੇ।
ਸਤਿ ਸ੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ ਕਰ ਦੇ ਪੁੱਤ।
ਸਤਿ ਸ੍ਰੀ ਅਕਾਲ।
ਮੀਂਹ ਆਪਣੇ ਇੱਧਰ ਰਾਤ ਦਾ ਹੀ ਪੈਂਦਾ।
ਹਾਂ, ਰਾਤ ਦਾ ਹੀ ਹੈ।
12 ਕੁ ਵਜੇ ਪੈਣ ਲੱਗਿਆ।
ਹੁਣ ਫੇਰ ਦੱਸਿਆ ਵਾ ਹੋਰ 16 ਦਾ ਵੀ ਆ, 23 ਦਾ ਫੇਰ ਮੀਂਹ ਆ।
ਉੱਥੇ ਬਠਿੰਡੇ ਵੀ ਦੱਸਿਆ ਤਾਂ ਮੀਂਹ ਤਾਂ। ਉੱਧਰ ਵੀ ਵੈਸੇ ਪੈ ਰਹੇ ਆ ਭੂਰ ਜੀ, ਸਾਰੇ ਪੰਜਾਬ 'ਚ ਆ।
ਹੁਣ ਜਿਹੜਾ ਮਾਘੀ ਦਾ ਉਹ ਹੈ ਪਰਸੋਂ ਨੂੰ, ਉਹ ਬਹੁਤ ਕਹਿੰਦੇ ਹੋਇਆ ਵਾ, ਟੀਵੀ ਮੈਂ ਦਿਖਾ ਰਹੇ ਤੇ।
ਹਾਂ, ਮੈਂ ਜਾਣਾ ਤਾਂ।
ਹਾਂ।
ਤੇ ਇੱਧਰ ਫਿਰ ਮੈਨੂੰ ਪ੍ਰੋਗਰਾਮ ਤਾਂ ਕੋਈ ਰਿਸ਼ਤੇਦਾਰੀ ਮਾ, ਉਹਦੇ ਕਰਕੇ ਫਿਰ ਆਉਣਾ ਪੈ ਗਿਆ। ਨਹੀਂ ਤੇ ਮੁਕਤਸਰ ਜਾਣਾ ਤਾਂ ਮੱਥਾ ਟੇਕਣ।
ਬੱਕਰੀ ਦਿਖਾ ਦੇ।
ਬੱਕਰੀਆਂ ਤੇ ਠੰਡ ਮੰਨਦੀਆਂ, ਅੰਦਰ ਬੰਨੀਆਂ ਪਈਆਂ।
ਬੱਕਰੀ ਠੰਡ ਮੰਨਦੀ।
ਹੈਂ?
ਮੀਂਹ ਤੇ ਤਾਂ ਇਹਨਾਂ
ਨੂੰ ਉੱਥੇ ਠੰਡ 'ਚ ਬੱਕਰੀ ਮਰ ਗਈ।
ਬੱਕਰੀ ਤਾਂ ਮੀਂਹ ਮਾ ਤਾਂ ਉਹ ਕਰਦੀ ਆ।
ਹਾਂ, ਮੀਂਹ ਤੇ ਐਲਰਜੀ ਇਹਨੂੰ।
ਨਾ, ਭੈਣੀ ਨਾ ਇੱਕ ਬੱਕਰੀ ਮਰ ਗਈ।
ਅੱਛਾ।
ਹਾਂ, ਠੰਡ ਵਿੱਚ ਆ ਗਈ ਉਹਦੀ।
ਅੱਛਾ, ਅੱਛਾ।
ਅਸੀਂ ਵੀ ਫਿਰ, ਅਸੀਂ ਵੀ ਡਰ ਗਏ ਵੀ ਸੂਣੇ ਵਾਲੀ ਆ ਇਹ ਵੀ।
ਅੱਛਾ। ਇਹ ਗਾਹਾਂ ਬੰਨ੍ਹਣੀ ਨੀ ਅੱਗ ਹੈ।
ਨੇਰ ਕੁੱਪ ਕਰਿਆ ਵੀਰੇ ਤਾਂ। ਆਹ ਖੜੀਆਂ ਬੱਕਰੀਆਂ ਬਾਈ ਨਿੰਮੇ ਦੀਆਂ। ਹੈਂ? ਨਾ ਠੀਕ ਆ। ਹੈਂ?
ਗਿੱਲਾ ਹੋ ਗਿਆ ਵਾ।
ਹਾਂ, ਨਿੱਘ ਮਾ ਚਾਹੀਦਾ ਇਹਨਾਂ ਨੂੰ।
ਹੁਣ ਛੁੱਟੀਆਂ ਕਿੰਨੀਆਂ ਨੇ?
ਹੈਗੀਆਂ ਮਾਮਾ, ਹੁਣ ਜਾਊਂਗਾ 14 ਤਰੀਕ ਨੂੰ।
ਮਾਘੀ ਨੂੰ।
ਕੱਲ ਰਿਸ਼ਤੇਦਾਰੀ ਮਾ ਕੋਈ ਪ੍ਰੋਗਰਾਮ ਤਾਂ ਭੁਗਤਾ ਕੇ ਆਇਆ।
ਅੱਛਾ।
ਹਾਂ।
ਹਾਂ, ਉਹ ਵੀ ਜ਼ਰੂਰੀ।
ਉਹ ਵੀ ਜ਼ਰੂਰੀ ਆ।
ਕੱਲ ਅਸੀਂ ਵੀ ਵਿਆਹ ਗਏ ਤੇ ਇੱਧਰ ਨਕੋਦਰ।
ਕਿੱਥੇ?
ਨਕੋਦਰ।
ਅੱਛਾ, ਜਲੰਧਰ ਸਾਈਡ। ਦੁਆਬੇ ਏਰੀਏ ਮਾ ਜਾ ਕੇ ਆਇਆ ਫਿਰ।
ਹਾਂ।
ਹੋਰ ਮਾਮਾ, ਕਣਕ ਕੁਣਕ ਠੀਕ ਆ?
ਕਣਕਾਂ ਠੀਕ ਹੈ। ਬਸ ਹੁਣ ਦੇਖੋ, ਹੁਣ ਦੇਖ ਕੇ ਰੇਹ ਰੂਹ ਸੁੱਟਦੇ ਆ।
ਰੇਹ ਤਾਂ ਹੁਣ ਨਾ ਜੇ ਪਹਿਲਾਂ ਪਾਇਆ ਹੁੰਦਾ, ਫਿਰ ਤਾਂ ਬਹੁਤ ਲੱਗਦਾ।
ਨਹੀਂ, ਮਾੜਾ ਜਿਹਾ ਪੈਰ ਜਿਹਾ ਰੱਖੇ ਤਾਂ ਐਂ ਤਾਂ ਹੁਣ ਰੇਹ ਤਾਂ ਸੁੱਟਤੇ ਇੱਥੇ।
ਹਾਂ, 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 ਹਾਂ।
ਗੋਭੀ ਸਰੋਂ ਮਾ ਵੀ ਪਾਤੇ ਤਾਂ ਆਪਾਂ ਨੇ।
ਅੱਛਾ, ਅੱਛਾ।
ਬੂਟੇ ਲਾਉਣੇ ਆ ਹੁਣ, ਕੱਲ ਨੂੰ ਕਹਿੰਦੇ ਤੇ ਆਉਣਾ।
10 ਨੰਬਰ ਕਹਿੰਦਾ ਉਹ।
ਉਹ ਬਾਈ ਕਹਿੰਦਾ 10 ਨੰਬਰ ਲਾਓ। ਮੈਂ ਕਿਹਾ 10 ਤਾਂ ਅਸੀਂ ਲਾਈ ਵੀ ਪਹਿਲਾਂ, ਚੱਲ 10 ਲਾ ਲੈਂਦੇ ਆ।
ਹਾਂ, 9 ਕਰਿਆ ਵਾ ਤਾਂ ਮੈਂ।
9 ਬੁੱਕ ਕਰਿਆ ਵਾ?
ਹਾਂ।
ਠੀਕ ਆ, 9 ਵੀ।
ਹਾਂ, 9 ਵੀ ਉਹ ਹੈ।
ਕਿਆ ਰੇਟ ਆ?
ਮੈਂ ਵੀ ਗੇੜਾ ਮਾਰ ਕੇ ਆਉਣਾ ਉੱਧਰ ਖੇਤਾਂ ਵੱਲ ਜਾ ਕੇ ਆਉਣਾ ਨਿੰਮੇ ਆਪਾਂ ਨੇ, ਕਣਕ ਕੁਣਕ ਦੇਖ ਕੇ ਆਉਂਦੇ ਆ।
ਗੰਨਾ ਕਿੰਨਾ ਕੁ ਰਹਿ ਗਿਆ ਆਪਣਾ?
ਗੰਨਾ ਮੁੜ ਕੇ ਪਰਚੀ ਨਹੀਂ ਆਈ।
ਪਰਚੀਆਂ ਹੁਣ ਕੱਢੂੰਗੇ ਕੱਲ ਪਰਸੋਂ ਨੂੰ।
ਹੁਣ ਇਹਨਾਂ ਦਾ ਰੌਲਾ ਜਿਹਾ ਪੈ ਗਿਆ ਤਾ ਨਾ।
ਹਾਂ, ਮਿੱਲ ਮਾ ਤਾਂ ਮੈਂ ਉਦਣ ਗੰਨਾ ਲੈ ਕੇ ਗਿਆ ਵਾ। ਉੱਥੇ ਟਰਾਲੀਆਂ ਫਿਰ ਮੈਂ ਹੀ ਕਢਵਾਈਆਂ ਦੀਆਂ ਸਾਰਿਆਂ ਦੀਆਂ ਬਾਹਰ ਕਢਵਾ ਕੇ।
ਅੱਛਾ।
ਨਹੀਂ ਚੱਲੇ ਹੀ ਨਹੀਂ ਤਾਂ 3-4 ਦਿਨ ਚਲਾਏ ਹੀ ਨਹੀਂ ਹੈ।
ਅੱਛਾ।
ਪੈਸੇ ਖਾਂਦੇ ਆ ਇਹ ਮਿੱਲ ਵਾਲੇ, ਇਹਨਾਂ ਨੇ ਪ੍ਰਾਈਵੇਟ ਕਰਨਾ।
ਪ੍ਰਾਈਵੇਟ ਕਰਨੇ ਨੂੰ ਫਿਰਦੇ ਆ ਨਾ।
ਅੰਦਰ ਜਿਹੜੇ ਲੱਗੇ ਮੇ ਆ ਮਿਸਤਰੀ ਆ, ਉਹ ਸਾਰੇ ਹੜਤਾਲ ਪਰ, ਉਹਨਾਂ ਨੂੰ ਤਨਖਾਹ ਨਹੀਂ ਦਿੰਦੇ ਆ।
ਅੱਛਾ, ਫਿਰ ਕਿਆ ਕਰੂੰਗੇ ਯਾਰ ਬੰਦੇ?
ਹਾਂ।
ਉਹ ਵੀ ਸੱਚੇ ਆਪਣੇ ਬਲ ਤੇ ਹੈ, ਜਿਹਨੂੰ ਤਨਖਾਹ ਹੀ ਨਹੀਂ ਮਿਲਦੀ।
ਹਾਂ, ਉਹ ਵੀ, ਅਸੀਂ ਤਾਂ ਉਹੀ ਕਹਿੰਦੇ ਵੀ ਜਦ ਤੁਸੀਂ ਤਨਖਾਹ ਹੀ ਨਹੀਂ ਦਿੰਦੇ ਹੈ, ਪ੍ਰਾਈਵੇਟ ਕਰਨੇ ਨੂੰ ਫਿਰਦੇ ਆ।
ਕਦੇ ਤਾਂ ਕਹਿੰਦੇ ਬਾਲਣ ਮੁੱਕ ਗਿਆ।
ਕਦੀ ਬਾਲਣ ਨੂੰ ਕਹਿ ਦਿੰਦੇ, ਕਦੀ ਮੋਟਰ ਨੂੰ, ਹੈ ਕੁਛ ਨਹੀਂ ਹੈ। ਹੁਣ ਉਦਣ ਲੱਕੜੀ ਦਾ ਉਹ ਤਾਂ ਪੇਪਰ ਮਾਂ ਦੇ ਤੇ ਜੀਤ ਮੈਂ ਕਹਿੰਦੇ ਮੋਟਰ ਖਰਾਬ ਹੈ, ਮੋਟਰ ਵੀ ਨਹੀਂ ਤੀ ਖਰਾਬ।
ਹੁਣ ਤੂੰ ਮਾਮਾ ਐਂ ਦੇਖ, ਜਿੱਦਾਂ ਪ੍ਰਾਈਵੇਟ ਹੋ ਗਿਆ, ਉਹੀ ਮਿੱਲ ਆ, ਇਹਨੇ ਭੱਜੇ ਨੇ ਫਿਰਨਾ ਫਿਰ ਮਿੱਲ ਨੇ।
ਅਸੀਂ ਪ੍ਰਾਈਵੇਟ ਦੇਖਿਆ, ਉੱਥੇ ਦੜਾ ਦੜ ਜਾਂਦੀ ਟਰਾਲੀਆਂ ਸਲਾਣੇ।
ਯਾਰ ਫਿਰ ਜਦ ਆਪਾਂ ਨੇ ਸੜਕ ਪਰ ਜਾਮ ਕਰਤੇ ਆ 4 ਕੁ ਵਜੇ ਥਾਈਂ, ਉਹਦੇ ਬਾਅਦ ਮੈਂ ਸਾਰੀ ਰਾਤ ਲਗਾਤਾਰ ਇਹ ਚੱਲਦਾ ਰਿਹਾ। ਹਾਂ। ਫਿਰ ਕਿੱਥੇ ਤਾਂ ਉਹੀ ਮਿੱਲ।
ਉਹੀ ਮਿੱਲ ਆ।
ਹਾਂ।
ਨਾਲੇ ਸੀਜ਼ਨ 'ਚ ਕਿਤੇ ਲੱਕੜੀਆਂ ਮੁੱਕ ਜੂਗੀਆਂ।
ਯਾਰ ਨਾਲੇ ਇਹਨਾਂ ਨੂੰ ਪਤਾ ਵੀ ਸੀਜ਼ਨ ਆ ਗਿਆ ਆਪਣਾ, ਪਹਿਲਾਂ ਲਿਆ ਕੇ ਰੱਖੋ, ਬੰਦੋਬਸਤ ਕਰੋ।
ਬਹਾਨਾ ਲਾਉਣੇ ਜਿਹੜੇ ਉਹ ਕਰਨ। ਉਹੀ ਹੈਰਾਨ ਕਰਨਾ ਜੀ।
ਹੁਣ ਸਾਫ਼ ਕਰਨੇ ਦਾ ਪਾਤੇ ਮੈਸੇਜ ਕੱਲ੍ਹ।
ਵੀ ਸਫਾਈ ਆ।
ਹਾਂ, ਵੀ ਜਿਹੜਾ ਉਦਣ ਖੜਿਆ ਤਾਂ ਉਦਣ ਹੀ ਕਰ ਲੋ।
ਹਾਂ।
ਕਦੀ ਪਰਚੀਆਂ ਦਾ ਪੰਗੇ ਪੈਂਦੇ ਆ, ਤਰੀਕਾਂ ਪਿੱਛੇ ਹੋ ਗਈਆਂ ਵੀ ਤੁਸੀਂ ਲੇਟ ਆਏ ਨਹੀਂ, ਫਿਰ ਆਪਾਂ ਕਰ ਦਿੰਦੇ ਆ,
ਹਾਂ, ਕਾਟ ਕੱਟਦੇ ਆ।
ਕਹਿਣ ਦਾ ਮਤਲਬ ਜ਼ਿਮੀਂਦਾਰ ਪਰੇ ਪੈਂਦਾ ਸਾਰਾ।
ਸਾਰਾ ਹੀ ਜ਼ਿਮੀਂਦਾਰ।
ਜਦ ਮਿੱਲ ਖੜ ਵੀ ਗਿਆ ਤਾਂ ਵੀ ਜ਼ਿਮੀਂਦਾਰ ਨੇ ਹੈਰਾਨ ਹੋਣਾ।
ਹਾਂ।
ਹੈਂ?
ਗੰਨਾ ਇੱਕਣਾ ਸੁੱਕ ਗਿਆ ਜੀ, ਭੈਣ ਹੁਣ ਜਦ 4 ਦਿਨ ਖੜਾ ਹੀ ਰਹਿਣਾ, ਫਿਰ ਤਾਂ ਸੁੱਕਣਾ ਹੀ ਹੈ ਨਾ ਗੰਨੇ ਨਾ।
ਕਾਟ ਵੀ ਜ਼ਿਮੀਂਦਾਰ ਪਰੇ ਪੈਣੀ ਆ।
ਜੀ, ਕਾਟ ਵੀ ਹੈ, ਜੇ ਲੇਟ ਜਾਂਦੇ ਆ ਫੇਰ ਕਾਟ ਹੈ। ਆ ਤਾਂ ਉਹ ਵੀ ਬੰਦ ਕਰੋ।
ਹਾਂ, ਜਾਂ ਤਾਂ ਫਿਰ ਕਾਟ ਵੀ ਬੰਦ ਕਰੋ।
ਹਾਂ, ਵੀ ਭਾਈ ਆ ਕੋਈ ਨਹੀਂ ਹੈ।
ਜ਼ਿਮੀਂਦਾਰ ਦਾ ਔਖਾ ਹੀ ਹੈ ਯਾਰ।
ਉੱਥੇ ਬਹੁਤ ਔਖਾ ਹੈ।
ਮੈਨੂੰ ਪਤਾ, ਗਰਮੀ ਦਾ ਦਿਨ ਹੋਵੇ, ਚੱਲ ਬੰਦਾ ਰਾਤ ਰੂਤ ਕੱਟ ਲੈਂਦਾ। ਸਿਆਲ ਮਾ ਬਹੁਤ ਔਖੀ ਆ।
ਧੁੰਦ ਬਹੁਤ।
ਅਸੀਂ ਗਏ ਆ ਨਾ ਕੱਟੇ ਸਿਆਲ ਇਹਨਾਂ ਮਿੱਲਾਂ ਮਾ।
ਮੈਂ ਵੀ ਜਾ ਕੇ ਦੇਖਿਆ ਬਹੁਤ।
ਪਾਸ਼ਵਾ ਚੱਲਦੀ ਸੀ ਉੱਥੇ, ਊਂ ਇਕੱਠੇ ਹੋਏ ਨੇ ਸਾਰੇ, ਉਹ ਅੰਦਰ ਪੈਣੇ ਨੂੰ ਕਿੰਨੀ ਕੁ ਜਗ੍ਹਾ, ਦੋ।
ਇੱਕ ਬਣਾਇਆ ਵਾ ਇਹਨਾਂ ਨੇ ਹਾਲ ਜਿਹਾ ਉਹ।
ਉਹ ਮੈਂ ਵੀ ਦੋਏ ਮੰਜੇ ਹੀ ਆ।
ਦੋਏ ਮੰਜੇ ਆ।
ਧੂਣੀਆਂ ਕਿਆ ਕਰੂ, ਜੇ ਮੀਂਹ ਪੈਂਦਾ ਇੱਕਣਾ, ਫਿਰ ਕਿਆ ਕਰੂਗਾ ਤੂੰ?
ਬਾਪੂ, ਧੂਣੀ ਕਿਆ ਕਰੂੰਗੀ ਮੀਂਹ ਮੂਹਰੇ?
ਇੱਕ ਹਵਾ ਜ਼ਿਆਦਾ।
ਧੂਣੀ ਕਿੱਥੇ ਤੇ ਲੱਕੜਾਂ ਪਾਈਆਂ, ਹੁਣ ਮਿੱਲ ਕੋਲ ਤਾਂ ਲੱਕੜ ਹੈ ਨਹੀਂ ਧੂਣੀ ਲਾਉਣੇ ਨੂੰ।
ਪਰ ਆਹ ਜਿਹੜੀ ਗੁਰਦੁਆਰੇ ਕੰਨੀ ਨੂੰ ਆ, ਜਿੱਧਰ ਨੂੰ ਬਾਹਰ ਨਿਕਲ ਕੇ ਆਉਂਦੇ ਆ, ਉਹ ਸਾਰੇ ਹੀ ਤਾਂ ਭਰਿਆ ਵਾ। ਅੱਛਾ। ਲੋਕ ਟਰੈਕਟਰ ਕੱਢ ਕੱਢ ਕੇ ਆਪਣੇ ਘਰਾਂ ਨੂੰ ਆਏ ਵੇ ਤੇ ਕਿਉਂ ਉੱਧਰ ਗੰਦਾ ਜਿਹਾ ਪਾਣੀ ਆ, ਮੱਛਰ ਹੈ ਜ਼ਿਆਦਾ, ਨਾ ਪੈਂਦਾ ਅਗਲਾ।
ਉਹ ਅਗਲਾ ਕਹਿੰਦਾ ਯਾਰ ਇਹ ਤਾਂ ਬੇਘਰ ਹੀ ਬੈਠੇ ਆ। ਹਾਂ। ਹੈਂ? ਨਾ ਘਰ ਦੇ ਨਾ ਘਾਟ ਦੇ।
ਹਾਂ।
ਗੌਰਮੈਂਟ ਸਾਰੇ ਹੀ ਲੈਂਦੀ ਹੈ ਯਾਰ, ਪਤਾ ਨਹੀਂ ਕਿਆ ਚੱਕਰ ਹੈ।
ਉਹ ਗੌਰਮੈਂਟ ਵੀ ਉਵੇਂ ਉਹ ਹੈ, ਅੱਧੇ ਨਸ਼ਿਆਂ ਪਰ ਤੇ ਉਹ ਕਰਦੇ ਆ। ਹਾਂ। ਉੱਤੇ ਅਗਲਾ ਊਂ ਡਰਦਾ ਹੈ ਵੀ ਜੇ ਟਰੈਕਟਰ ਤਾਂ ਨਹੀਂ ਛੱਡਦਾ, ਮੇਰਾ ਆ ਨਾ ਖੋਲ੍ਹ ਲਵੇ, ਬੈਟਰੀ ਨਾ ਖੋਲ੍ਹ ਲਵੇ ਕੋਈ।
ਚੋਰੀ ਬਹੁਤ ਹੈ ਬਈ।
ਬਹੁਤ ਚੋਰੀ ਹੈ।
ਜੇ ਕਿਸੇ ਦੀ ਫੱਟੀ ਹੋ, ਡਰਾਈਵਰ ਖੋਲ੍ਹ ਕੇ ਲੰਘ ਜਾਣਾ।
ਹਾਂ, ਬੈਟਰੀ ਹੈ, ਕਿਸੇ ਦਾ ਕੁਛ ਖੋਲ੍ਹ ਲੈਂਦੇ ਆ।
ਕਿਸੇ ਦੇ ਲਾਈਟਾਂ।
ਨਸ਼ੇ ਵਾਲੇ ਜ਼ਿਆਦਾ ਕਰਦੇ।
ਨਸ਼ੇ ਵਾਲੇ ਆਉਂਦੇ ਆ, ਹੁਣ ਕੋਈ ਸ਼ੱਕ ਵੀ ਨਹੀਂ ਕਰ ਸਕਦਾ ਵੀ ਇਹ ਜ਼ਿਮੀਂਦਾਰ ਆ ਕਿ ਨਸ਼ੇੜੀ ਆ।
ਅਗਲਾ ਚਾਹੇ ਝੋਲਾ ਫੜ ਕੇ ਵਿੱਚ ਯਾਰ, ਅਗਲਾ ਕਹਿ ਦਿੰਦਾ ਵੀ ਪਤਾ ਨਹੀਂ ਟਰੈਕਟਰ ਵਾਲੇ ਹੋ ਆ, ਕਿਸੇ ਦੀ ਰੋਟੀ ਪਾਣੀ ਲੈ ਕੇ ਆਇਆ।
ਰੋਟੀ ਪਾਣੀ, ਸਹੀ ਗੱਲ ਆ।
ਹਾਂ। ਬਾਅਦ ਮੇਂ ਹੀ ਪਤਾ ਲੱਗਦਾ ਵੀ ਇਹ ਟਰੈਕਟਰ ਪਰ ਤਾਂ ਖੋਲ੍ਹ ਲੈ ਗਿਆ।
ਖੋਲ੍ਹ ਲੈ ਗਿਆ, ਉਹੀ ਚੱਕਰ
ਬਹੁਤ ਉਹ ਕਰਦੇ ਆ, ਬੈਟਰੀ ਖੋਲ੍ਹ ਲਈ ਕਿਸੇ ਦੀ, ਫੱਟੀਆਂ ਖੋਲ੍ਹ ਲਈਆਂ, ਵਿੱਚ ਤੇ ਚਾਬੀਆਂ ਚੂਬੀਆਂ ਚੱਕ ਲੈ ਗਏ ਤਾਂ ਅਗਲੇ ਦਾ ਹੋ
ਚੋਰੀ ਬਹੁਤ ਆ ਨਾ।
ਹੁਣ ਨਸ਼ਾ ਜ਼ਿਆਦਾ, ਚਿੱਟਾ ਬਹੁਤ ਆ।
ਚਿੱਟੇ ਵਾਲੇ
ਜੀ, ਮੈਂ ਤੁਹਾਨੂੰ ਦੱਸਦਾ, ਚਾਹੇ ਮੇਰੀ ਗੱਲ ਹੁਣ ਵੀ ਚੱਲੋ। ਇੰਨਾ ਚਿੱਟਾ ਵਿਕਦਾ, ਕੋਈ ਪੁੱਛ ਨਾ ਪੜੌਂਜੀਆਂ ਮਾ।
ਕਿਆ ਕਰੂੰਗਾ, ਨਾਲੇ ਥਾਣਾ ਨੇੜੇ ਆ।
ਕੁਛ ਵੀ ਨਹੀਂ ਹੈ, ਸਾਰਿਆਂ ਨੂੰ ਗੱਲ ਪਤਾ ਹੈ।
ਮੁੱਲਾਂਪੁਰ।
ਚਿੱਟਾ ਹੈ। ਲਿਆ, ਮੈਂ ਕਹਿੰਦਾ ਵੀ ਮੈਂ ਗੁਪਤੀ ਨਾਂ ਦੱਸੂ।
ਲੋ ਬਾਈ, ਆ ਗਏ ਹੁਣ ਆਪਾਂ ਦਲਵੀਰ ਕੋਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਆ ਹਾਲ ਹੈ?
ਧੰਨ ਭਾਗ ਸੀ ਤੇਰੇ।
ਹੈਂ? ਹੋ ਜੂਗੀ, ਬਾਬੇ ਦੀ ਕਿਰਪਾ ਜੇ ਹੋ ਗਿਆ, ਇੱਥੇ ਨੇੜੇ ਆ ਜੂਗੇ।
ਨਾ, ਨਾ, ਵਧੀਆ ਹੋ ਜੂਵੇ ਯਾਰ।
ਹਾਂ।
ਹੁਣ ਤਾਂ ਤੂੰ ਠੀਕ ਆ, ਸੂਰਜ ਦਿਖਦਾ ਹਫ਼ਤੇ ਬਾਅਦ, ਤੂੰ ਹੁਣ ਹਫ਼ਤਾ ਵੀ ਟਪਾਉਣ ਲੱਗ ਗਿਆ।
ਹਫ਼ਤਾ ਨਹੀਂ, 10 ਦਿਨ ਹੋ ਜਾਂਦੇ ਹੁਣ ਤਾਂ। ਹਾਂ, ਹੁਣ ਦਿਨ ਦੀ ਡਿਊਟੀ ਹੋ ਗਈ ਮੇਰੀ।
ਅੱਛਾ, ਉੱਥੇ?
ਹਾਂ।
ਉਹਦੇ ਕਰਕੇ ਫਿਰ ਤੈਨੂੰ ਜਦ ਮੁੜਨਾ ਪੈਂਦਾ ਨਾ।
ਹਾਂ, ਫਿਰ ਆਏਂ ਨਾ ਮੁੜਨਾ ਪੈਂਦਾ, ਫਿਰ ਬਠਿੰਡੇ ਪਹੁੰਚ ਨਹੀਂ ਹੁੰਦਾ, ਬਠਿੰਡੇ ਨੂੰ ਟਾਈਮ ਬਹੁਤ ਲੱਗਦਾ। ਉਰੇ ਤੇ ਜਾਂਦਾ ਮੈਂ ਨਾ ਰੋਪੜ, ਰੋਪੜ ਤੇ ਰਾਜਪੁਰੇ, ਰਾਜਪੁਰੇ ਤੋਂ ਫਿਰ ਸਹਾਰਨਪੁਰ ਤੇ ਆਉਂਦੀ ਆ, ਉਹ ਜਾਂਦੀ ਸ਼੍ਰੀ ਗੰਗਾ ਨਗਰ।
ਅੱਛਾ।
9:30 ਵਜੇ ਲਾ ਆਉਂਦੀ ਬਠਿੰਡੇ ਉਹ।
ਠੀਕ ਆ।
ਚਲੋ ਕੰਮ ਵੀ ਕਰਨਾ ਹੀ ਆ।
ਹਾਂ। ਜਿੱਧਰ ਨੂੰ ਜਿਵੇਂ ਮਰਜ਼ੀ ਹੋਵੇ।
ਆ ਸਰੋਂ ਦਾ ਲਾਤੀਆਂ ਪੱਛੀਆਂ?
ਪੱਛੀਆਂ ਲਾਈਆਂ ਤੀਆਂ ਮੈਂ।
ਅੱਛਾ। ਠੀਕ ਆ ਯਾਰ, ਮੈਂ ਨਾ ਲਾਈਆਂ ਤੇ ਵੀ ਪਿਛਲੀ ਵਾਰੀ, ਪਿਛਲੇ ਸਾਲ। ਇਹਦਾ ਫਾਇਦਾ ਪਤਾ ਕਿਆ ਹੈ? ਇੱਕ ਤਾਂ ਸਰੋਂ ਦਾ ਸਾਈਜ਼ ਬਹੁਤ ਬਣਦਾ ਦਾਣੇ ਦਾ।
ਉਹ ਵੀ ਆਪਣੀ ਸੰਘਣੀ, ਮੈਂ ਕਿਹਾ ਚੱਲ ਜੰਮੀ ਨਹੀਂ ਤੀ ਉਰੇ।
ਹਾਂ, ਝਾੜ ਦਾ ਬਾਈ ਬਹੁਤ ਫਰਕ ਆ। ਮੈਂ ਤਾਂ ਹੁਣ ਥੋੜਾ ਉਹਦੇ ਕਰਕੇ ਆ, ਮੇਰਾ ਟਾਈਮ ਨਹੀਂ ਹੈਗਾ, ਮੈਂ ਬਾਪੂ ਦੇ ਇੰਨੀ ਖੇਚਲਾ ਹੋਣੀ ਨਹੀਂ ਹੈਗੀ, ਨਹੀਂ ਤਾਂ ਮੈਂ ਵੀ ਇੱਕਣੀ ਪੱਛੀਆਂ ਹੀ ਲਾਉਣੀਆਂ ਤੀਆਂ ਇਹ। ਝਾੜ ਦਾ ਬਹੁਤ ਫਰਕ ਆ। ਆ ਦੇਖ ਹੁਣ ਕਿੰਨਾ ਸਪੇਸ ਇਹਦੇ ਵਿੱਚ, ਆ ਦੇਖ। ਹੈਂ?
ਇਹ ਲਾਈ ਹੋਈ ਸਾਰੀ ਉਹ।
ਹਾਂ।
ਹਰੀ ਹੋ ਗਈ।
ਇਹਨੇ ਦੇਖੀਂ ਨਾਲੇ ਕਿੰਨਾ, ਇਹਦੇ ਨਾਲੋਂ ਪਹਿਲਾਂ ਹੋਊਗਾ ਉਹਦੇ ਨਾਲੋਂ।
ਹਾਂ।
ਔਰ ਉਹਦਾ ਦਾਣਾ ਦੇਖੀਂ ਕੱਢ ਕੇ, ਇਹਦਾ ਦੇਖੀਂ, ਫਰਕ ਹੋਊਗਾ ਦਾਣੇ ਦਾ।
ਮੈਂ ਵਿੱਚ ਕਹੀ ਗਿਆ ਸੁੱਕ ਜਾਣੀ, ਮੈਂ ਚੱਲ ਜੋ ਕੁਛ ਤਾਂ।
ਉਹ ਨਹੀਂ, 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 ਸੁੱਕਦੀ ਨਹੀਂ ਹੈਗੀ। ਆਹ ਤਾਂ ਬਹੁਤ ਵਧੀਆ ਹੋ ਗਿਆ। ਮੈਂ ਤੈਨੂੰ ਪਹਿਲਾਂ ਵੀ ਕਿਹਾ ਤਾ, ਮੈਂ ਜਿੱਥੇ ਜਿਹੜੇ ਨਾ ਪੂਲਰ ਨਾ ਕਰ ਦਿੰਦੇ ਆ, ਗਿੱਲ ਸੁਕਾ ਦਿੰਦੇ ਆ।
ਵੀ ਬੀਜ ਦੇ ਦੁਬਾਰਾ ਜੰਮੀ ਨਹੀਂ, ਮੈਂ ਵਿੱਚ ਤੇ ਹੀ ਲਾਉਣੀ ਪੱਟ ਕੇ।
ਨਾ, ਨਾ, ਵਿੱਚ ਤੇਰੇ ਇੰਨੀ ਤਾਂ ਸੰਘਣੀ ਆ ਯਾਰ। ਇਹਦੇ ਨਾਲ ਚਾਹੇ ਅੱਧਾ ਕਿੱਲਾ ਹੋਰ ਲਾ ਲੈ ਯਾਰ ਤੂੰ, ਇੰਨੀ ਸੰਘਣੀ ਆ।
ਬਹੁਤ ਆ ਜੀ।
ਦੇਖ ਕਿੰਨੀ ਆ। ਆਹ ਤਾਂ ਵਧੀਆ ਕਰਿਆ ਬਾਈ, ਬਾਜਰਾ ਪੱਟਤਾ। ਬਾਜਰਾ ਨਾ ਇਹ ਤਾਂ ਖਤਮ ਕਰ ਦਿੰਦਾ ਪੂਲਰ ਨੂੰ ਤਾਂ ਇਹ।
ਆ ਕਿਰਨੇ ਵੇਚੇ ਬੂਟੇ।
ਹਾਂ।
ਇਹ 2800 ਨੂੰ ਬੂਟਾ ਬੈਠਾ ਜੀ।
ਇਹ ਤਾਂ ਵਧੀਆ ਵਿਕ ਗਿਆ ਯਾਰ। 4 ਲੱਖ ਦੇ ਗੇੜ ਮਾ ਗਏ। ਕਿੰਨੇ ਵਾ?
2.80 ਦੇ। ਨਗ ਵੀ ਥੋੜੇ ਜਿਹੇ ਤੇ ਇਹ।
ਅੱਛਾ, ਹਾਂ, ਬੂਟੇ ਥੋੜੇ ਤੇ ਨਾ।
ਹਾਂ, 100 ਨਗ ਤਾ।
100 ਨਗ ਤਾ।
101 ਨਗ ਤਾ, 2 ਲੱਖ, 2 ਘੱਟ 80 ਦੇ ਗਏ ਆ।
ਮੇਰੇ ਹਿਸਾਬ ਨਾਲ ਯਾਰ 8 ਲੱਖ ਦੇ ਵਿਕੀ ਜਾਂਦੇ ਨੇ ਕਿੱਲੇ ਦੇ।
ਨਗਾਂ ਪਰ ਹੈ ਤਾਂ। ਹਾਂ, 400 ਹੋ ਗਿਆ, 8, 10, ਆਹ ਜੇ ਆਹ ਹੁੰਦੇ 10 ਦੇ ਵਿਕ ਜਾਣੇ ਤੇ।
ਨਗਾਂ ਪਰ, 10 ਦੇ ਵਿਕ ਜਾਣੇ ਤੇ।
ਕਾਹਤੇ 2800 ਦਾ ਲਾਈਏ ਆਪਾਂ।
ਹੁਣ ਜਾਣਾ ਇਹਨੂੰ ਕਣਕ ਨੂੰ ਬੱਲੀ ਪੈ ਜਾਣੀ, ਰਸਤੇ ਹੋਣੇ ਬੰਦ।
ਫੇਰ ਚੜ੍ਹਨਾ।
ਫੈਕਟਰੀਆਂ 'ਚ ਮਾਲ ਜਾਣਾ ਹੀ ਨਹੀਂ।
ਫੇਰ ਚੜੂਗਾ ਇਹ।
ਉਹੀ ਤਾਂ ਗੱਲ ਆ, ਸਰਕਾਰ ਨੇ ਥੋੜੀ ਤੈਅ ਕਰਨਾ ਰੇਟ, ਰੇਟ ਤਾਂ ਵਪਾਰੀਆਂ ਨੇ ਕਰਨਾ।
ਹੁਣ ਸੀ ਕਣਕ ਦੇਖ ਲਾ।
3800।
3600, 3800 ਹੋ ਚੱਲੀ।
3800 ਹੋ ਗਈ।
ਫੇਰ ਆਟੇ ਨੇ ਦੇਖ ਲੈ, 5-6 ਰੁਪਏ ਉੱਪਰ ਹੀ ਰਹਿਣਾ।
ਉੱਪਰ ਹੀ ਰਹਿਣਾ। ਹਾਂ, ਉਹੀ ਤਾਂ, ਨਾਲੇ ਯਾਰ ਆਪਾਂ ਤਾਂ ਫਾਇਦਾ, ਨਾਲੇ ਬੂਟੇ ਦੇ ਵਿੱਚ ਕਣਕ ਹੋ ਜਾਂਦੀ ਆ।
ਇਹ ਤਾਂ ਗਾਹਾਂ ਨੂੰ ਪਟਾ ਦੂੰਗਾ ਪੈਸੇ। ਬਾਈ ਇੱਥੇ ਹੀ ਖੜਦੇ ਉਹਨਾਂ ਤੋਂ ਟੱਪ ਗਏ ਇਹ।
ਮੇਰੇ ਵੀ ਇੱਕਣੇ ਲਾਈਨ ਲੱਗੀ ਵੀ ਆ, ਹੈਗੇ 65 ਬੂਟੇ। 85,000 ਲਾ ਕੇ ਮੈਂ ਲੱਖ ਵੜਾਇਆ ਪਿਆ।
ਇਹੋ ਜਿਹੇ ਉਹ।
ਇਹਦੇ ਨਾਲ ਤਾਂ ਥੋੜੇ ਨਿੱਗਰ ਆ ਯਾਰ ਉਹ। ਇਹ ਤਾਂ ਤੇਰੇ ਹਲਕੇ ਆ। ਉਹ ਤਿੰਦੇ ਵਾਲੇ ਨਾਲ ਅਸੀਂ ਇਕੱਠੇ ਲਿਆਂਦੇ ਤੇ।
ਆ ਵੀ ਮੈਂ ਇਕੱਠੇ ਹੀ ਲਾਏ ਤੇ, ਪਰ ਬਾਜਰੇ ਨੇ ਮੇਰੇ ਸਾਲ ਪਿੱਛੇ ਕਰਤਾ।
ਫਿਰ ਤੇਰੇ ਹੈ ਵੀ ਉਹ ਆ ਨਾ, G48 ਆ ਇਹ।
48, ਉਹ ਬਿਮਕੋ ਆ।
ਉਹ ਬਿਮਕੋ ਆ। ਉਹ ਜਿਹੜੀ ਮੇਰੇ ਉਧਰ ਲਾਈਨ ਨਹੀਂ ਹੈਗੀ ਪਰਲੀ ਸਾਈਡ।
ਹਾਂ, ਮੈਂ ਦੇਖੀ ਆ।
ਉਹ ਤਾਂ ਬਹੁਤ ਨਿੱਗਰ ਲਾਈਨ ਆ। ਆਪ ਲਾਇਆ ਵੇ ਦਲਵੀਰ, ਉਹ ਨਾ ਪੂਰਾ ਬਰਮਾ ਤਾਰਿਆ ਪਿਆ।
ਅੱਛਾ।
ਤੇ ਕੋ ਤੇ ਖੇਚਲਾ ਤਾਂ ਹੈਗੀ ਆਪ ਲਾਉਣੇ ਦੀ। ਪਰ ਬੂਟਾ ਗਿਰਿਆ ਨਹੀਂ ਇੱਕ ਵੀ।
ਆ ਕਿੰਨੇ ਇੰਚ ਦਾ ਹੋਊਗਾ ਇਹ ਪੇ?
17 ਦੇ ਉੱਪਰ ਹੀ ਆ ਤਾਂ।
ਇਹ ਤਾਂ 17 ਦੇ ਉੱਪਰ ਆ।
ਓਵਰ ਕਿੱਥੇ ਕਿੱਥੇ ਚੱਲਦਾ ਇਹ?
17 ਤੱਕ ਦੇ ਓਵਰ।
ਓਵਰ ਹੀ ਆ ਫਿਰ ਇਹ।
ਹਾਂ, ਓਵਰ ਹੀ ਆ। ਇਹਦੇ ਵਿੱਚ ਵਿੱਚ ਹਲਕੇ ਬੂਟੇ ਆ।
ਗਾਹਾਂ ਨੂੰ ਬਰਸਾਤ ਦੇ ਬਾਅਦ ਪਟਾ।
ਗਾਹਾਂ ਨੂੰ ਕਦੇ ਵੀ ਤਾਂ ਬੂਟਾ ਲਾਉਣਾ ਨਾ, ਨਸਲ ਦਾ ਲਾਉਣਾ।
ਇਹ ਤਾਂ ਉਹੀ ਮੈਂ ਟਾਈਮ ਲੰਘ ਗਿਆ।
ਹਾਂ।
ਲਿਆ ਕੇ ਲਾਤੇ।
ਚਲੋ ਉਹ ਤਾਂ ਠੀਕ ਆ, ਫਿਰ ਹੁਣ ਤੇਰਾ ਓਨਾ ਟਾਈਮ ਵੀ ਖਰਾਬ ਹੋਇਆ, ਓਨੀ ਫਸਲ ਵੀ ਇੱਥੇ ਖਰਾਬ ਹੋਈ ਆ।
ਹਾਂ, ਖਰਾਬ ਹੀ ਆ।
ਹੁਣ ਮੱਥੇ ਨਹੀਂ ਲੱਗਦੀ ਫਸਲ ਵੀ।
ਹੋਰ ਨਹੀਂ, ਇੱਥੇ ਜੰਮੇ ਹੋਣੀ ਸੀ ਸਰੋਂ ਸਾਰੀ।
ਇੱਕ ਤਾਂ ਹੋਰ ਗਲਤੀ ਕਰਤੀ ਨਾ, ਬੂਟੇ ਤੇਰੇ ਹੋਏ ਨੇ ਤਿਆਰ, ਤੈਂ ਪਤੰਦਰਾ ਇਹਦੇ ਵਿੱਚ ਬਾਜਰਾ ਕਿਸ ਹੋਤਾ ਵਾਢਾਂ ਵਾਲਾ।
1.5 ਸਾਲ ਮੇਰਾ ਉਹਨੇ ਪਿੱਛੇ ਕਰਿਆ।
ਤੈਨੂੰ ਪੁੱਛਦਾ ਤੂੰ ਕਿਸੇ ਨੂੰ? ਇਹਦੇ ਵਿੱਚ ਗੰਨਾ ਲੱਗਿਆ ਹੁੰਦਾ, ਇੰਨੀ ਕੁ ਚਾਹੇ ਫਾਂਡੇ ਗੰਨੇ ਦੀ ਲੱਗੀ ਹੁੰਦੀ।
ਇੰਨਾ ਕੁ।
ਹੈਂ? ਤੇਰਾ ਫਿਰ ਵੀ ਹੋ ਜਾਣਾ ਤਾ।
ਬਾਜਰਾ ਤਾਂ ਛੱਡਦਾ ਹੀ ਨਹੀਂ ਪਾਣੀ, ਇਹਨੂੰ ਚਾਹੀਦਾ ਪਾਣੀ।
ਬਾਜਰਾ ਤਾਂ ਯਾਰ ਬੰਜਰ ਬਣਾ ਦਿੰਦਾ ਬਾਜਰਾ। ਜਿਹੜਾ ਰੋਟਰੀ ਬਾਜਰਾ ਉਹ ਵੀ ਬਹੁਤ ਖਿੱਚਦਾ।
ਉਹ ਸਾਲੀ ਜੀੜ ਤਾਂ ਨਹੀਂ ਹੈ, ਨਿੱਗਰ ਆ।
ਹਾਂ, ਮਾਸੜ ਕਿੱਧਰ ਆ? ਮਾਸੜ ਦਿਖਿਆ ਨਹੀਂ ਪਹਿਲਾਂ।
ਤਿਆਰੀ 'ਚ ਗਿਆ ਹੋਇਆ ਅੱਜ ਵਿਆਹ, ਜਿੱਥੇ ਵਿਆਹ ਏ।
ਨਹੀਂ, ਜਦ ਉਹ ਮੁੰਡਾ ਆਇਆ ਜਿਹੜਾ ਬਲਾਚੌਰ ਦਾ ਮਿਲਣ, ਜਦ ਅਸੀਂ ਫਿਰ ਘਰ ਨੂੰ ਗਏ ਆ ਨਾ, ਫਿਰ ਰਾਹ ਮਾ ਮਿਲਿਆ ਉਹ।
ਅੱਛਾ।
ਹਾਂ।
ਆ ਗਿਆ ਫਿਰ?
ਆ ਗਿਆ ਉਹ।
ਫੋਨ ਵੀ ਨਹੀਂ ਆਇਆ ਅੱਜ ਤਾਂ।
ਪਹਿਲਾਂ ਬਰਸੀਨ ਵੱਢਦਾ ਤਾ, ਮੈਂ ਨਹਾ ਰਿਹਾ ਤਾ, ਮੈਂ ਚੱਲ ਬਾਅਦ ਚ ਮਿਲਦੇ ਆ। ਅੱਛਾ। ਜਦ ਮੈਂ ਦੇਖਿਆ ਮਾਸੜ ਮੈਂ ਹੈ ਨਹੀਂ ਹੁਣ ਕਿਤੇ, ਉਹ ਲੋਪ ਹੋ ਗਿਆ।
ਸੀ ਵੀ ਆਹ ਚੀਜ਼ ਵਧੀਆ ਯਾਰ ਮੇਰੇ ਹਿਸਾਬ ਚ, ਸਤਵੀਰ ਕਹਿੰਦਾ ਇਹਨਾਂ ਨਾਲ ਦੁੱਧ ਵੱਧਦਾ ਡੰਗਰਾਂ ਦਾ।
ਇਹ ਤਾਂ ਨਿੰਮੇ ਦਾ ਹੀ ਬੀਜ ਤੇ ਮੈਂ ਵੀ ਬੀਜਿਆ ਪਿਛਲੀ ਵਾਰੀ।
ਇਹ ਹੁੰਦਾ ਥੋੜਾ ਜਿਹਾ ਲੇਟ ਆ ਨਾ।
ਲੇਟ ਹੁੰਦਾ। ਕਦੇ ਇੰਦਰਜੀਤ ਨੇ ਕਦੇ ਬਰਸੀਨ ਨਹੀਂ ਬੀਜਿਆ, ਕਦੇ ਨਹੀਂ ਬੀਜਿਆ। ਜੇ ਦੁੱਧ ਵੱਧਦਾ ਤਾਂ ਹੀ ਆ।
ਤਾਂ ਹੀ ਉਹ ਬਰਸੀਨ ਦਾ ਪਾਣੀ ਹੈ ਇਹਦਾ।
ਨਿਰਾ ਪਾਣੀ ਹੈ ਬਾਈ ਇਹ ਤਾਂ।
ਇਹ ਚੀਜ਼ ਵਧੀਆ ਹੈ।
ਇਹ ਤਾਂ ਵਧੀਆ।
ਇਹ ਕੈੜੀ ਆ ਇਹ। ਹੈ ਨਾ?
ਹਾਂ।
ਚੱਲ ਭਾਈ।
ਲਓ ਬਾਈ, ਕਰਮਜੀਤ ਕੋਲ ਆਏ ਆ ਹੁਣ, ਡਾਕਟਰ ਸਾਹਿਬ ਕੋਲ। ਹੋਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਹੂੰ, ਅਲੋਪ ਹੀ ਹੋ ਗਿਆ ਤੂੰ ਵੀ।
ਰੇਹ ਪਾਇਆ ਬਾਈ।
ਹਾਂ ਮੁੰਡਿਆ, ਕਿੱਦਾਂ ਚੱਲਦਾ ਤੇਰਾ ਕੰਮ ਕਾਰ? ਵਧੀਆ, ਵਧੀਆ। ਰੇਹ ਪਾ ਕੇ ਹਟੇ ਹੈਂ?
ਰੇਹ ਅੱਜ ਫਿਰ ਮੀਂਹ ਪਿਆ।
ਕਣਕ ਤਾਂ ਬਾਈ ਤੇਰੀ ਇੱਕ ਨੰਬਰ।
ਕਣਕ ਬਾਈ ਵਿੱਚੋਂ ਮਾੜੀ ਸੀ ਥੋੜੀ ਜੀ।
ਉਹ ਯਾਰ।
ਮੈਂ ਤਾਂ ਅੱਜ ਵੜਿਆ ਵਿੱਚ।
ਹਾਂ, ਉਹ ਡੱਬੇ 'ਚ ਲੱਗੀ ਜਾਂਦੇ ਹੋਣੇ ਆ।
ਹਾਂ, ਕਿਉਂਕਿ ਪਹਿਲਾਂ ਚਾਚੇ ਨੇ ਪਾਇਆ ਤਾ ਰੇਹ, ਮੈਂ ਅੱਜ ਆਪ ਪਾਇਆ ਸਾਰਾ। ਅਮਨਦੀਪ ਨੂੰ ਕਿਹਾ, ਮੈਂ ਕਿਹਾ ਤੂੰ ਝੋਲੀਆਂ ਭਰ ਭਰ ਕੇ ਫੜਾ।
ਹਾਂ, ਹਾਂ, ਹਾਂ।
ਸਾਰਾ ਮੈਂ ਆਪੇ ਪਾਇਆ ਅੱਜ।
ਨਾ ਠੀਕ ਆ।
ਹਾਂ, ਬਾਕੀ ਜਿੱਥੇ ਲੱਗਦਾ ਸੀ ਮਾੜੀ ਜੀ, ਉੱਥੇ ਮੁੱਠੀ ਵੱਧ ਸੁੱਟਤੀ। ਵੀ ਬਰਾਬਰ ਜੀ ਹੋ ਜਾਊਗੀ। ਦੂਆ ਰੇਹ ਪਾਇਆ ਅੱਜ।
ਦੂਆ ਰੇਹ?
ਹਾਂ।
ਇਹਦੇ ਬਾਅਦ ਨਾ 19-19 ਦੀ ਇੱਕ ਪੈਕਟ ਕਰ ਦੀਂ।
ਅੱਛਾ।
ਜੇ ਮਨ ਨਹੀਂ ਖੜਦਾ, 19-19 ਦਾ ਕਰ ਦੀਂ ਇੱਕ ਪੈਕਟ। ਉਹ ਆਏਂ ਆ ਤਾਕਤ ਵਾਸਤੇ ਉਹ ਵੀ।
ਕਿਆ ਸੋਡੀਅਮ ਕਿਆ ਆਹ?
ਇੱਕ ਆਹ ਸੀਗਾ, ਉਹਦੇ ਨਾਲ ਦੇਤਾ ਤਾ।
ਉਹ ਜਿੰਕ ਜੀ ਹੋਏ ਤਾਂ।
ਹਾਂ, ਪਤਾ ਨਹੀਂ ਕੀ ਆ।
ਹਾਂ, ਸਲਫਰ ਆ।
ਬੂਸਟਰ।
ਹਾਂ, ਬੂਸਟਰ ਆ। ਇਹਦੇ ਵਿੱਚ ਇਹ ਵੀ ਬਹੁਤ ਉਹ ਆ, ਇਹ ਵੀ ਚੱਕਦਾ ਪੂਰੀ ਕਣਕ ਨੂੰ।
ਮੈਂ ਉਹੀ ਕਹਿੰਦਾ, ਉਹਦੇ ਨਾਲ ਦੇਤਾ ਇਹ।
ਹੁਣ ਉਹ ਕਰਤਾ, ਕੰਪਲਸਰੀ ਕਰਤਾ, ਕਹਿੰਦਾ ਜੇ ਰੇਹ ਚੱਕਣਾ ਤਾਂ ਬੂਸਟਰ ਚੱਕਣਾ ਹੀ ਪੈਣਾ।
ਉਹ ਤੈਨੂੰ ਪਤਾ ਇਹਨਾਂ ਨੇ ਕੋਈ ਨਾ ਕੋਈ ਤਾਂ ਕਰਨਾ ਹੀ ਆ ਗਵਰਨਮੈਂਟ ਨੇ।
ਸੋਚਿਆ, ਮੈਂ ਕਿਹਾ ਚੱਲ ਪਾਉਣਾ ਤਾਂ ਅਸੀਂ ਆਪਣੇ ਖੇਤ 'ਚ ਆ।
ਹਾਂ, ਹਾਂ, ਨਾ ਠੀਕ ਆ। ਵਧੀਆ, ਬੂਟੇ ਪਟਾ ਕੇ ਫਿਰ ਦੂਆ ਲਾਊਂਗਾ ਬੀਜ ਵਧੀਆ।
ਹਾਂ, ਨਹੀਂ, ਪਹਿਲਾਂ ਇੱਕ ਸਾਲ ਜੀਰੀ ਲਾਵਾਂਗੇ।
ਹੈਂ?
ਜੀਰੀ ਲਾ ਕੇ ਨਾ।
ਹਾਂ।
ਫਿਰ ਕੱਖ ਕੰਡਾ ਜਿਹਾ ਚੱਕ ਹੋ ਜਾਊਗਾ ਨਾ।
ਆਹੋ।
ਤੇ ਉਹ ਤੋਂ ਬਾਅਦ ਫਿਰ ਉਹ ਕਰ ਲਾਂਗੇ ਆਪਾਂ, ਫੇਰ ਲਾਵਾਂਗੇ ਗਾਹਾਂ ਨੂੰ ਬੂਟੇ।
ਠੀਕ, ਵਧੀਆ ਲਾਈਂ, ਪਰ ਹੁਣ ਤਾਂ ਆਹ ਤੇਰੇ G48 ਲੱਗੇ ਪਏ ਆ, ਹੁਣ ਜਿਹੜੀ ਹੁਣ ਚੱਲਦੀ ਆ ਨਾ ਵੈਰਾਈਟੀ।
ਹੁਣ 10 ਪਤਾ ਨਹੀਂ ਤੈਨੂੰ।
10, 11, 12, 13 ਹੁਣ ਚੱਲਦੀਆਂ ਨਵੀਆਂ।
ਘਰ ਦੀ ਪਨੀਰੀ ਤੀ ਯਾਰ। ਹਾਂ। ਹੈ ਨਾ, ਘਰ ਦੀ ਪਨੀਰੀ ਸੀ।
ਆਪਾਂ ਤੂੰ ਆਹੀ ਕਰ ਗਿਆ ਵੀ ਚਾਰ ਪੈਸੇ ਮੈਨੂੰ ਬਚ ਜੂਗੇ।
ਉਹ ਯਾਰ, ਉਸ ਵੇਲੇ ਇੰਨਾ ਹੈ ਉਹ ਨਹੀਂ ਸੀ। ਉਸ ਵੇਲੇ ਤਾਂ ਐਂ ਸੀਗਾ ਵੀ ਉਹ ਵੀ ਪਨੀਰੀ ਆ, ਇਹ ਵੀ ਪਨੀਰੀ ਓ ਆ। ਹਾਂ। ਜਿਹੜੀ ਮੁੱਲ ਲੈਣੀ ਆ ਨਾ।
ਹਾਂ, ਹਾਂ।
ਵੀ ਛਟੀ ਦੇਖ ਲਾ, ਉਹ ਵੀ ਛਟੀ ਉਹ ਏਦਾਂ ਦੀ, ਉਹ ਵੀ ਏਦਾਂ ਦੀ ਆ।
ਮੈਂ ਉਹੀ ਉਹ ਦੂਆ ਛਾਂਗ ਲਿਆਂਦਾ 110 ਦਾ, ਉਹ ਦੇਖ ਲੈ ਕਿਹੋ ਜਿਹੇ ਬੂਟੇ ਖੜੇ ਆ, ਧਿੰਦੇ ਵਾਲੇ ਨਾਲ ਦੇ ਬੂਟੇ ਖੜੇ ਆ ਉਹ। ਉਹ ਆਏਂ ਆ ਨਾ, ਜਿਹੜਾ ਇੱਕ ਸਾਰ ਦੇ ਬੂਟੇ ਉਹਦਾ ਪੂਰਾ ਰੇਟ ਲੱਗਦਾ। ਹੁਣ ਤੇਰੇ ਵਿੱਚ ਮਾੜੇ ਆ, ਵਿੱਚ ਜੋ ਬੂਟੇ ਆ, ਆਪਾਂ ਹੀ ਲਿਆਏ ਤੇ ਇਹ, ਜੋ ਘਟ ਗਏ ਤੇ। ਕਹਿੰਦਾ 110 ਤੈਨੂੰ ਕਹਿ ਕੇ ਦੇ ਤਾ ਨੇ, ਪਰ 110 ਹੈ ਨਹੀਂ ਤਾਂ ਉਹ।
ਆਹੋ, ਇਹ ਦੋ ਬਰੀਡਾਂ ਲੱਗੀਆਂ ਹੋਈਆਂ ਨੇ ਮੇਰੇ।
ਹੈਂ?
ਦੋ ਤਿੰਨ ਬਰੀਡਾਂ ਲੱਗੀਆਂ।
ਹਾਂ, ਦੋ ਤਿੰਨ। ਇੱਕ ਹੋਰ ਵੀ ਆ, ਜੇ ਛਿੱਟੀ ਲਾਵੇ ਨਾ, ਇੱਕ ਬਰਾਬਰ ਦੀ ਲਾਵੇ, ਆਏਂ ਨਾ ਹੋਵੇ ਬੜੀ ਛੋਟੀ ਨਾ ਲਾਵੇ।
ਜਦ ਪਤਾ ਨਹੀਂ ਤਾਂ ਨਾ ਬਾਈ, 3 ਸਾਲ ਹੋ ਗਏ। ਕਿਉਂਕਿ ਜੇ ਪਤਾ ਹੁੰਦਾ ਫਿਰ ਤਾਂ, ਕਿਉਂਕਿ ਜਦ ਤਾਂ ਬੂਟਾ ਵੀ ਵਿੱਚ ਬਹੁਤ ਸੁੱਕਿਆ ਇੰਨਾ। ਹਾਂ। ਕਰੀ ਨਹੀਂ ਆਪਾਂ ਨੇ, 100 ਬੂਟਾ ਤਾਂ ਸੁੱਕ ਗਿਆ ਇਹਦੇ ਵਿੱਚ।
100 ਸੁੱਕ ਗਿਆ। ਚੱਲ ਫਿਰ ਵੀ ਬਹੁਤ ਵਧੀਆ ਰਹਿ ਗਿਆ ਤੇਰਾ।
500 ਆ, 600 ਬੂਟਾ ਲਾਇਆ ਸੀ ਆਪਾਂ ਨੇ, 500 ਰਹਿ ਗਿਆ।
500 ਰਹਿ ਗਿਆ ਨਾ।
ਹਾਂ, 100 ਬੂਟਾ ਸੁੱਕ ਗਿਆ।
ਚੱਲ ਗਾਹਾਂ ਨੂੰ ਲਾ ਦੀਂ ਵਧੀਆ।
ਵਧੀਆ ਲਾਵੇ ਯਾਰ, ਦੋ ਪੈਸੇ ਮਹਿੰਗੀ ਛਟੀ ਮਿਲਦੀ, ਕੋਈ ਚੱਕਰ ਨਹੀਂ, ਪਰ ਬਾਅਦ ਚ ਫਿਰ ਬੂਟਾ ਦੱਸਦਾ ਵੀ ਆ।
ਨਾ ਨਾ, ਮੈਂ ਤਾਂ ਆਪ ਆਹੀ ਕਰਦਾ।
ਨਹੀਂ?
ਹਾਂ, ਹੁਣ ਮੇਰੇ ਵਿੱਚ ਛੋਟੀ ਛੋਟੀ ਛਟੀ ਆ। ਹੁਣ ਇੱਕ ਸਾਈਡ ਕੱਢ ਕੇ ਆਪਣਾ ਇੱਕ ਬਰਾਬਰ ਲਾਉਣੀ ਛਟੀ, ਜੋ ਵੀ ਲਾਉਣੀ ਆ।
ਨਾ ਨਾ, ਸਹੀ ਆ।
ਚੱਲੀਏ ਫਿਰ?
ਹਾਂ ਬਾਈ, ਮੈਂ ਵੀ ਜਾਣਾ ਤਾਂ ਯਾਰ, ਮੱਥਾ ਟੇਕਣ ਜਾਣਾ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।